ਜੇ ਕਿਸੇ ਕੋਲ ਕੁਰਸੀ ਹੈ ਤਾਂ ਸੁਖਬੀਰ ਬਾਦਲ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਦੇ ਦਿਓ, ਨਹੀਂ ਤਾਂ ਕਹਿੰਦੇ ਜੀ ਸੁੱਖਾ ਅਮਲੀ ਪਾਗਲ ਹੋ ਜਾਊਗਾ। ਇਹ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚ ਗਈ ਹੈ। ਜਿਹੜੇ ਲੋਕ ਤੁਹਾਡੇ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਔਰ ਬਹੁਤ ਸਾਰੇ ਹੋਰ ਲੀਡਰਾਂ ਦੇ ਨਾਲ ਅੰਦਰ ਗਤੀ ਮਾਮਲੇ ਚੱਲਦੇ ਆ, ਉਹ ਅੱਜ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਔਰ ਦੂਜੇ ਪਾਸੇ ਡਾਇਨਾਸੌਰ ਪੰਜਾਬ ਦੇ ਅੰਦਰ ਬੜਾ ਮਸ਼ਹੂਰ ਕੀਤਾ, ਉਹਦਾ ਮਤਲਬ ਹੈ ਇੱਕ, ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਹਲੇ ਤੱਕ ਨਹੀਂ ਪਤਾ ਲੱਗਿਆ ਕਿ ਡਾਇਨਾਸੌਰ ਦੇ ਸੰਗਲ ਸੁਖਬੀਰ ਸਿੰਘ ਬਾਦਲ ਨੇ ਕਿਉਂ ਪਾਇਆ, ਕਿਉਂ ਉਸ ਦੀ ਫੋਟੋ ਜਾਂ ਉਹਦੀ ਵੀਡੀਓ ਨੂੰ ਵਾਇਰਲ ਕੀਤਾ ਗਿਆ। ਅੱਜ ਇਹਦੇ ਨਮੂਨੇ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਕਿਉਂਕਿ ਪੂਰੇ ਪੰਜਾਬ ਦੇ ਅੰਦਰ ਸਿਰਫ ਇੱਕੋ ਹੀ ਗੱਲ ਚੱਲ ਰਹੀ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਬੱਚਿਆਂ ਦੀਆਂ ਕਹਿ ਲਓ, ਗੁੰਡਾਗਰਦੀ ਦੀ ਕਹਿ ਲਓ, ਚਾਹੇ ਕੋਈ ਬੁਢੇਪੇ ਵਾਲੀਆਂ ਕਹਿ ਲਓ, ਜਿਹੜੀਆਂ ਹਰਕਤਾਂ ਨੇ ਨਾ, ਇਹ ਅੱਜ ਕੱਲ ਪੰਜਾਬ ਦੇ ਅੰਦਰ ਚੱਲ ਰਹੀਆਂ ਨੇ। ਪੰਜਾਬ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ ਹੈ, ਪੰਜਾਬ ਦੀ ਨੌਜਵਾਨੀ ਨਾਲ ਮਤਲਬ ਨਹੀਂ ਹੈ। ਆਉਣ ਵਾਲੇ ਭਵਿੱਖ ਦਾ ਪੰਜਾਬ ਦਾ ਕੀ ਹੋਣਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਕੀ ਹੋਣ ਜਾ ਰਿਹਾ, ਇਹ ਤੁਹਾਡੇ ਸਾਹਮਣੇ ਦਿਖਾਵਾਂਗੇ। ਇਹਨਾਂ ਨੂੰ ਕੋਈ ਮਤਲਬ ਨਹੀਂ ਹੈ। ਪਰ ਅੱਜ ਦੇ ਮੌਜੂਦਾ ਹਾਲਾਤ ਕੀ ਹੈ ਪੰਜਾਬ ਦੇ, ਕਈ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰ ਪੰਜਾਬ ਦੀਆਂ ਕਿ ਪੰਜਾਬ ਦੇ ਵਿੱਚ ਐਡੀ ਚਰਚਾ ਡਾਇਨਾਸੌਰ ਦੀ ਕਿਉਂ ਛਿੜੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਬੁੱਢੇ ਹੋ ਚੁੱਕੇ ਨੇ, ਉਹਨੂੰ ਕਿਹਾ ਜਾ ਰਿਹਾ, ਕਹਿੰਦੇ ਇਹਨੂੰ ਹੁਣ ਸਿਆਸਤ ਦੀ ਲੋੜ ਨਹੀਂ ਹੈ, ਇਹ ਤਾਂ ਚੁੱਪ ਕਰਕੇ ਘਰੇ ਬਹਿ ਜੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਚਰਚਾ ਛਿੜ ਗਈ ਹੈ ਕਿ ਜੇਕਰ ਕੁਰਸੀ ਤੁਹਾਡੇ ਕੋਲ ਹੈ, ਕਿਸੇ ਕੋਲ ਵੀ, ਤਾਂ ਉਹਨੂੰ ਕੁਰਸੀ ਦੇ ਦਿਓ ਭਾਈ। ਇਹ ਆਮ ਕੁਰਸੀ ਦੀ ਗੱਲ ਨਹੀਂ ਮੈਂ ਕਰ ਰਿਹਾ, ਇਹ ਲੀਡਰਾਂ ਵਾਲੀ ਕੁਰਸੀ ਔਰ ਲੀਡਰਾਂ ਨੂੰ ਅਪੀਲ ਕਰ ਰਿਹਾ ਕਿ ਜੇਕਰ ਤੁਹਾਡੇ ਕੋਲ ਕੋਈ ਖਾਲੀ ਹੈ, ਕੋਈ ਅਹੁਦੇ ਤੇ ਭਾਈ ਬਿਠਾ ਦਿਓ, ਕੋਈ ਅਹੁਦਾ ਸੁਖਬੀਰ ਬਾਦਲ ਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਉਹਨਾਂ ਦਾ ਸੁਪਨਾ 10 ਸਾਲ ਤੋਂ ਦੇਖ ਰਹੇ ਨੇ, 10 ਸਾਲ ਦਾ ਸੁਪਨਾ ਹਲੇ ਤੱਕ ਪੂਰਾ ਨਹੀਂ ਹੋਇਆ। ਪਰ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇੱਕ ਗੱਲ ਛਿੜ ਗਈ ਹੈ। ਉਹ ਲੋਕ ਕਹਿ ਰਹੇ ਆ, ਮੈਂ ਨਹੀਂ ਕਹਿੰਦਾ, ਕਿਉਂਕਿ ਮੈਂ ਕੀ ਲੈਣਾ ਇਹਨਾਂ ਲੀਡਰਾਂ ਤੋਂ, ਅਸੀਂ ਗੱਲ ਕਰਾਂਗੇ ਪੰਜਾਬ ਦੀ। ਆਹ ਬੰਦੇ ਨੇ ਪੰਜਾਬ ਦੇ 80 ਸਾਲ ਦੇ ਬਜ਼ੁਰਗ, ਇਹ ਸੁਖਬੀਰ ਬਾਦਲ ਬਾਰੇ ਉਹਨਾਂ ਦੇ ਸਮੇਂ ਤੋਂ ਮੌਜੂਦ ਹੈ। ਇਹ ਸੁਖਬੀਰ ਬਾਦਲ ਬਾਰੇ ਔਰ ਇਹਨਾਂ ਦੇ ਵੱਡੇ ਬਾਦਲ ਬਾਰੇ ਕੀ ਕਹਿ ਰਹੇ ਨੇ, ਇਹ ਸੁਣ ਲਓ। ਉਸ ਤੋਂ ਬਾਅਦ ਡਾਇਨਾਸੌਰ ਦੀ ਕਹਾਣੀ ਜਿਹੜੀ ਸੁਖਬੀਰ ਸਿੰਘ ਬਾਦਲ ਔਰ ਬਾਕੀ ਦੇ ਲੀਡਰ, ਕਿਉਂਕਿ ਅੱਜ ਕੱਲ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਹ ਗੱਲ ਛਿੜੀ ਹੋਈ ਹੈ ਮੌਜੂਦਾ ਸਰਕਾਰ ਦੇ ਅੰਦਰ ਕਿ ਅਸੀਂ ਤਾਂ ਜੀ ਡਾਇਨਾਸੌਰ ਦੀ ਹਵਾ ਕੱਢ ਦਿਆਂਗੇ, ਅਸੀਂ ਡਾਇਨਾਸੌਰ ਦੀ ਪੂਛ ਪੱਟ ਦਿਆਂਗੇ। ਬਹੁਤ ਸਾਰੀਆਂ ਖਬਰਾਂ ਅਕਸਰ ਦੇਖੀਆਂ ਤੁਸੀਂ।
ਪਰ ਡਾਇਨਾਸੁਰ ਦਾ ਅਸਲੀ ਮਕਸਦ ਕੀ ਆ, ਉਹ ਸਾਂਝਾ ਕਰਦੇ ਆ। ਪਹਿਲਾਂ ਇਸ ਬਜ਼ੁਰਗ ਨੂੰ ਸੁਣ ਲਓ, ਸੁਖਬੀਰ ਬਾਦਲ ਆਖਰ ਕੀ ਕਰ ਰਹੇ ਸੀ ਜਾਂ ਕੀ ਕਰਨਾ ਚਾਹੁੰਦੇ ਆ ਪੰਜਾਬ ਦੇ ਅੰਦਰ, ਸੁਣੋ।
ਉਹਨਾਂ ਦਾ ਨਾਂ ਹੀ ਨਾ ਲਿਆ ਕਰੋ, ਬਾਦਲ ਦਾ ਨਾਂ ਤੁਸੀਂ ਲੈਂਦੇ ਜੇ, ਇਹਦੋਂ ਵੱਡਾ ਗੱਦਾਰ ਦੁਨੀਆ ਦੇ ਤੇ ਕੋਈ ਹੈ ਸਕਦਾ? ਜਿਹੜਾ ਸਿੱਖ ਆ, ਉਹ ਕਦੀ ਵੋਟ ਨਾ ਪਾਊਗਾ ਬਾਦਲ ਨੂੰ, ਜਿਹਨੇ ਅਕਾਲ ਤਖਤ ਨੂੰ ਵੀ ਠੁਕਰਾਇਆ, ਜਿਹਦੀਆਂ ਚਿੱਠੀਆਂ ਨਾਲ ਇਹ ਸਭ ਕੁਝ ਹੋਇਆ। ਮੇਰੀ 80 ਸਾਲ ਤੋਂ ਉਮਰ ਹੋ ਗਈ, ਇਹਨਾਂ ਕੀ ਨਹੀਂ ਕਰਵਾਇਆ? ਸਾਡੇ ਹਰਮੰਦਰ ਸਾਹਿਬ ਤੇ ਕਦੀ ਕਾਂਡ ਨਹੀਂ ਸੀ ਹੋ ਸਕਦਾ ਜੇਕਰ ਇਹ ਪੈਰਾਂ ਤੇ ਖਲੋਤੇ ਹੁੰਦੇ। ਇਹਨਾਂ ਸਭ ਕੁਝ ਕਰਵਾ ਕੇ ਤੇ ਹੁਣ ਤੇ ਮੈਂ ਕਹਿੰਦਾ ਉਹ ਸਿੱਖ ਹੀ ਨਹੀਂ ਜਿਹੜਾ ਬਾਦਲ ਨੂੰ ਵੋਟ ਪਾਵੇ। ਕਿਉਂ? ਗਲਤੀ ਹੋਈ ਹੈ, ਮਾਫੀ ਮੰਗ ਲਈ ਸੀ, ਸਜ਼ਾ ਵੀ ਲਵਾ ਲਈ ਤੇ ਫਿਰ ਕਹਤਾ ਮੈਂ ਤੇ ਆਪੇ ਉਤਰਾ ਹੀ ਮੁੱਕਰ ਗਿਆ।
ਹੁਣ ਜਿਹੜਾ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਹੈ, ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ।
ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਹਮਣੇ ਅਕਾਲੀਆਂ ਦੇ ਦਲ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦਾ ਲਿਖ ਕੇ ਅਗਲਿਆਂ ਲਾਤਾ, ਇਹ ਤੁਹਾਡਾ ਗੁਰੂ ਚੁੱਕ ਲਿਆ, ਵਿਖਾ ਲਓ। ਇਹਨਾਂ ਧੂੜਾਂ ਪੁੱਟ ਦੇਣੀ ਚਾਹੀਦੀ ਪੰਜਾਬ ਦੇ ਵਿੱਚ, ਇਹਨਾਂ ਨੂੰ ਐ ਪੱਤਾ ਪੱਤਾ ਰੋਲ ਦੇਣਾ ਚਾਹੀਦਾ ਉਹ ਮੌਕੇ ਤੇ। ਇਹਨਾਂ ਕਰਵਾ ਕੇ ਸਭ ਕੁਝ ਤੇ ਹੁਣ ਗਾੜੀ।
ਤਾਂ ਸੁਣ ਲਿਆ ਪੰਜਾਬ ਵਾਲੇ, ਗੱਲਾਂ ਤਾਂ ਇੱਕ ਪਾਸੇ ਹੀ ਰਹਿ ਗਈਆਂ। ਮੈਂ ਤੁਹਾਨੂੰ ਇੱਕ ਨਵੀਂ ਜਿਹੀ ਗੱਲ ਦੱਸਣਾ ਜਿਹੜੀ ਅੱਜ ਕੱਲ੍ਹ ਚਰਚਾ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਅੱਗ ਲੱਗ ਚੁੱਕੀ ਹੈ। ਉਸ ਗੱਲ ਦੇ ਨਾਲ ਸਾਡਾ ਗੁਰੂ ਕੀਰਤਨ, ਸਾਡੇ ਗੁਰੂਆਂ ਦੇ ਜਿਹੜੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਅਕਸਰ ਸਾਰਾ ਹੀ ਪੰਜਾਬ ਜਾਣਦਾ, ਪੂਰਾ ਵਰਲਡ ਜਾਣਦਾ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਪੋਹ ਦੀਆਂ ਰਾਤਾਂ ਦੇ ਵਿੱਚ ਸਾਡੇ ਗੁਰੂਆਂ ਦੇ ਨਾਲ ਕੀ ਹੋਇਆ ਤੇ ਅੱਜ ਕੀ ਹੋ ਰਿਹਾ। ਉਹਨਾਂ ਦੀਆਂ ਜਿਹੜੀਆਂ ਝਲਕੀਆਂ ਕਹਿ ਲਓ ਜਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉਹ ਜਿਹੜੇ ਕਿ ਹੋ ਰਹੇ ਆ ਸਾਰੇ ਮਾਮਲੇ, ਉਹਨਾਂ ਨੂੰ ਨਿਊਜ਼ੀਲੈਂਡ ਦੇ ਵਿੱਚ ਈਸਾਈਆਂ ਦੁਆਰਾ ਰੋਕਿਆ ਗਿਆ। ਤਾਂ ਹੁਣ ਕੀ ਇੱਥੇ ਸੁਖਬੀਰ ਸਿੰਘ ਬਾਦਲ ਈਸਾਈਆਂ ਦਾ ਵਿਰੋਧ ਕਰਨਗੇ? ਕਿਉਂਕਿ ਪੰਜਾਬ ਦੇ ਅੰਦਰ 90% ਲੋਕ ਸਾਡੇ ਹੀ ਸਿੱਖਾਂ ਦੇ ਵਿੱਚੋਂ ਈਸਾਈ ਬਣ ਚੁੱਕੇ ਨੇ। ਉਹ ਕਿਹਦੀ ਕਾਰਨ ਬਣੇ ਨੇ? ਸਾਡੇ ਪੰਜਾਬ ਦੇ ਅੰਦਰ ਅਕਾਲ ਤਖਤ ਸਾਹਿਬ ਤੋਂ ਲੈ ਕੇ ਭਾਵੇਂ ਜਿਹਨੂੰ ਮਰਜ਼ੀ ਵੱਡੇ ਤੋਂ ਵੱਡਾ ਲੀਡਰ, ਜਿਵੇਂ ਕਿ ਇਹਨੂੰ ਕਹਿੰਦੇ ਨੇ ਵੀ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਇਹ ਸਾਰੇ ਲੋਕ ਪੰਜਾਬ ਨੂੰ ਦਰਅਸਲ ਦੇ ਵਿੱਚ ਡੋਬਣ ਤੇ ਲੱਗੇ ਨੇ, ਚਾਹੇ ਉਹਨਾਂ ਦੇ ਜਥੇਦਾਰ ਹੀ ਕਿਉਂ ਨਾ ਹੋਣ, ਜਥੇਦਾਰ ਵੀ ਇਹਨਾਂ ਦੇ ਚਮਚੇ ਨੇ। ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਦੇਣ ਦੀ ਬਜਾਏ ਉਹਨੂੰ ਸਜ਼ਾ ਦੇਣੀ ਚਾਹੀਦੀ ਸੀ। ਅੱਜ ਤੱਕ ਸੁਖਬੀਰ ਸਿੰਘ ਬਾਦਲ ਜੇਲ੍ਹੋਂ ਬਾਹਰ ਨਹੀਂ ਆ ਸਕਦਾ ਸੀ ਜੇਕਰ ਅਸਲੀ ਸਜ਼ਾ ਸੁਖਬੀਰ ਬਾਦਲ ਨੂੰ ਦਿੰਦੇ। ਤੁਸੀਂ ਬੰਦਾ ਮਾਰ ਕੇ ਵੇਖ ਲਓ, ਤੁਹਾਨੂੰ ਸਜ਼ਾ ਹੋ ਜਾਣੀ ਹੈ, ਪੱਕੇ ਤੌਰ ਤੇ ਹੋਣੀ ਹੈ। ਔਰ ਇਧਰਲੇ ਪਾਸੇ ਸੁਖਬੀਰ ਸਿੰਘ ਬਾਦਲ, ਬਹੁਤ ਸਾਰੀਆਂ ਗੋਲੀਆਂ, ਬਹੁਤ ਸਾਰੇ ਬਰਗਾੜੀ ਵਾਲੇ ਕਾਂਡ, ਔਰ ਇਸ ਤੋਂ ਵੀ ਵੱਡਾ ਮਾਮਲਾ ਇਹਨਾਂ ਦੇ ਬਿਕਰਮ ਸਿੰਘ ਮਜੀਠੀਏ ਦਾ, ਉਹਨਾਂ ਦੇ ਪਿਓ ਦਾ, ਜਿਹੜੇ ਲੋਕਾਂ ਨੇ ਜਨਰਲ ਡਾਇਰ ਨੂੰ ਆਪਦੇ ਘਰੇ ਲਿਜਾ ਕੇ ਸਵਾਇਆ, ਉਹਨੂੰ ਉੱਥੇ ਰੋਟੀ ਖਵਾਈ, ਸੁਬਾਹ ਹੁੰਦਿਆਂ ਹੀ ਆਪਣੇ ਜਥੇਦਾਰ ਨੇ ਜਿਹੜੇ ਇਹਨਾਂ ਦੀਆਂ ਜੇਬਾਂ ਦੇ ਅੰਦਰ, ਉਹਨਾਂ ਤੋਂ ਸਰੋਪਾ ਪਵਾ ਦਿੰਦੇ ਨੇ। ਜਨਰਲ ਡਾਇਰ ਨੂੰ 1000 ਬੰਦਾ ਪੰਜਾਬ ਦਾ ਮਾਰਿਆ ਔਰ ਕਈ ਹਜ਼ਾਰ ਬੰਦਾ ਜ਼ਖਮੀ ਕੀਤਾ। ਇਹ ਸਾਡੇ ਪੰਜਾਬ ਨੂੰ ਲਾਂਬੂ ਲਾਉਣ ਵਾਲੀ ਪਾਰਟੀ ਹੈ।
ਔਰ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਇਹਨਾਂ ਦਾ ਵੱਡਾ ਬਾਦਲ ਤੇਲ ਪਾ ਕੇ ਗਿਆ, ਜਿਹੜਾ ਕਿ ਅੱਜ ਤੱਕ ਸਾਡਾ ਪੰਜਾਬ ਸੁਲਗ ਰਿਹਾ। ਤਾਂ ਹੁਣ ਜਿਹੜੀ ਚਰਚਾ ਛਿੜੀ ਹੈ ਨਾ, ਡਾਇਨਾਸੌਰ ਨੂੰ ਲੈ ਕੇ ਛਿੜੀ ਹੈ। ਇਹ ਕਹਿੰਦੇ ਜੀ ਡਾਇਨਾਸੌਰ ਆ ਗਿਆ ਜੀ। ਹੁਣ ਗਿਫਟ ਦੇ ਵਿੱਚ ਇੱਕ ਪਾਸੇ Sukhbir Badal ਨੂੰ ਵੀ ਡਾਇਨਾਸੌਰ ਦਿੱਤੇ ਜਾ ਰਹੇ ਨੇ। ਕੀ ਤੁਹਾਨੂੰ ਲੱਗਦਾ ਇਹ ਪੰਜਾਬ ਦਾ ਮੁੱਦਾ ਹੈ ਜਾਂ ਪੰਜਾਬ ਦੀ ਰਾਜਨੀਤੀ ਹੈ? ਹੁਣ ਇਹਨਾਂ ਨੇ ਡਾਇਨਾਸੌਰ ਚੱਕ ਲਿਆ, ਕੱਲ ਨੂੰ ਦੇਖੋ ਇਹ ਬਿਆਨਬਾਜ਼ੀ ਚੱਲ ਪਈ ਹੈ, ਦਰਅਸਲ ਦੇ ਵਿੱਚ ਇੱਕ ਮੁਹਾਵਰਾ ਬਣ ਚੁੱਕਿਆ। ਉਧਰੋਂ ਹੁਣ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਜਿਨ੍ਹਾਂ ਦਾ ਨਾਮ ਹੈ ਧਾਲੀਵਾਲ ਸਾਹਿਬ, ਉਹ ਧਾਲੀਵਾਲ ਸਾਹਿਬ ਕੀ ਕਹਿੰਦੇ ਨੇ? ਕਹਿੰਦਾ ਨਾ ਤਾਂ ਹੁਣ ਡਾਇਨਾਸੌਰ ਆਉਣਾ, ਭਾਵੇਂ ਇਹਨੂੰ ਹਾਥੀ ਤੇ ਬਿਠਾ ਦਿਓ, ਅਕਾਲੀ ਨਹੀਂ ਆਉਂਦੇ। ਵਿੱਚ ਤਾਂ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਖੁਸਰਿਆਂ ਦੇ ਘਰੇ ਨਿਆਣਾ ਜੰਮ ਸਕਦਾ, ਅਕਾਲੀ ਨਹੀਂ ਆਉਂਦੇ। ਦਰਅਸਲ ਦੇ ਵਿੱਚ ਜਿਹੜੀ ਇਹਨਾਂ ਦੀ ਫੱਟੀ ਅਸਲ ਦੇ ਵਿੱਚ ਪੋਚੀ ਗਈ ਹੈ ਨਾ, ਉਹ ਗੁਰੂਆਂ ਨੂੰ ਲੈ ਕੇ ਆ। ਸਾਰਾ ਮਾਮਲਾ ਲਾਸਟ ਐਂਡ ਗੱਲ ਦਾ ਇਹ ਹੈ ਕਿ ਗੁਰੂਆਂ ਨੂੰ ਲੈ ਕੇ ਆ। ਗੁਰੂਆਂ ਦੇ ਨਾਲ ਇਹਨਾਂ ਨੇ ਛਲ ਕੀਤਾ, ਕੌਮ ਦੇ ਨਾਲ ਧੋਖਾ ਕੀਤਾ ਔਰ ਪੰਜਾਬ ਦੀ ਨੌਜਵਾਨੀ ਬਿਕਰਮ ਮਜੀਠੀਆ ਦੇ ਜ਼ਰੀਏ 80% ਇਹਨਾਂ ਨੇ ਮਰਵਾ ਦਿੱਤੀ ਚਿੱਟੇ ਦੇ ਨਾਲ। ਜੇਕਰ ਇਹ ਗੱਲਾਂ ਝੂਠ ਨੇ ਤਾਂ ਜੋ ਮਰਜ਼ੀ ਲਿਖ ਦਿਓ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।